ਪੰਜ ਜੂਨ ਦੋ ਹਜ਼ਾਰ ਸੋਲਾਂ ਦੇ ਦਿਨ ਇੱਕ ਮੈਰਿਡ ਕਪਲ ਇੱਕ ਪ੍ਰੈਸ ਕਾਨਫਰੰਸ ਕਰਦਾ ਮੀਡੀਆ ਦੇ ਸਾਹਮਣੇ ਆਉਂਦਾ। ਇਹ ਇੰਡੀਆ ਦਾ ਪਹਿਲਾ ਕਪਲ ਬਣਦਾ ਇਸ ਤਰ੍ਹਾਂ ਦਾ ਜਿਨ੍ਹਾਂ ਨੇ ਮਾਊਂਟ ਐਵਰੈਸਟ ਨੂੰ ਸਰ ਕੀਤਾ ਵਾ। ਇਹਨਾਂ ਦੇ ਨਾਮ ਨੇ ਦਿਨੇਸ਼ ਰਠੌੜ ਤੇ ਤਾਰਾਕੇਸ਼ਵਰੀ ਰਠੌੜ। ਨਾਲ ਦੀ ਨਾਲ ਹੀ ਇਹ ਦੋਨੇ ਮੀਆਂ ਬੀਵੀ ਮੁੰਬਈ ਪੁਲਿਸ ਦੇ ਵਿੱਚ ਆਪਣੀ ਸੇਵਾ ਵੀ ਨਿਭਾ ਰਹੇ ਹੁੰਦੇ ਆ। ਤਾਂ ਇੱਥੇ ਸਾਡੇ ਕੋਲੇ ਇੱਕ ਵਿਆਹਿਆ ਹੋਇਆ ਜੋੜਾ ਵਾ ਜਿਨ੍ਹਾਂ ਦਾ ਪ੍ਰੋਫੈਸ਼ਨ ਵੀ ਇੱਕੋ ਹੀ ਆ, ਪੁਲਿਸ ਦੇ ਵਿੱਚ ਦੋਨੇ ਕੰਮ ਕਰਦੇ ਆ ਤੇ ਜਿਨ੍ਹਾਂ ਦਾ ਪੈਸ਼ਨ ਵੀ ਇੱਕੋ ਹੀ ਆ, ਦੁਨੀਆ ਦੀਆਂ ਉੱਚੀਆਂ ਚੋਟੀਆਂ ਦੇ ਉੱਪਰ ਚੜ੍ਹਾਈ ਕਰਨੀ, ਉਹਨਾਂ ਨੂੰ ਸਰ ਕਰਨਾ। ਤੇ ਇਸ ਤੋਂ ਦੋ ਸਾਲ ਪਹਿਲਾਂ ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਇਹ ਅੱਸੀ ਦਸ ਨਾਂ ਦੇ ਇੱਕ ਪਹਾੜਾਂ ਦੇ ਉੱਪਰ ਚੜ੍ਹਨ ਵਾਲੇ ਪ੍ਰੋਗਰਾਮ ਦੇ ਵਿੱਚ ਹਿੱਸਾ ਲੈ ਚੁੱਕੇ ਆ। ਅੱਸੀ ਦਸ ਦਾ ਮਤਲਬ ਹੈਗਾ ਆਸਟ੍ਰੇਲੀਆ ਦੀਆਂ ਸਭ ਤੋਂ ਉੱਚੀਆਂ ਦਸ ਚੋਟੀਆਂ, ਤੇ ਉਹਨੂੰ ਵੀ ਇਹ ਸਕਸੈਸਫੁਲੀ ਕੰਪਲੀਟ ਕਰ ਚੁੱਕੇ ਆ। ਪੰਜ ਜੂਨ ਨੂੰ ਕੀਤੀ ਹੋਈ ਇਸ ਕਾਨਫਰੰਸ ਤੋਂ ਬਾਅਦ ਪੂਰੇ ਇੰਡੀਆ ਦੇ ਵਿੱਚ ਇੰਟਰਨੈਟ ਦੇ ਉੱਪਰ ਇਹ ਵਾਲਾ ਕਪਲ ਵਾਇਰਲ ਹੋ ਜਾਂਦਾ, ਹਰ ਕਿਤੇ ਇਹਨਾਂ ਦੀਆਂ ਗੱਲਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਤੇ ਇਸ ਅਚੀਵਮੈਂਟ ਨੂੰ ਹਾਸਲ ਕਰਨ ਦੇ ਲਈ ਕਿੰਨਾ ਕੁਝ ਇਹਨਾਂ ਨੂੰ ਕਰਨਾ ਪਿਆ ਵਾ, ਆਪਣੀ ਸਰੀਰਕ ਤੇ ਮਾਨਸਿਕ ਮਿਹਨਤ ਦੇ ਨਾਲ-ਨਾਲ ਆਪਣੀ ਪਰਸਨਲ ਜ਼ਿੰਦਗੀ ਨੂੰ ਵੀ ਕਿਸ ਹੱਦ ਤੱਕ ਸੈਕਰੀਫਾਈਸ ਕਰਨਾ ਪਿਆ, ਇਹਦੀ ਉਦਾਹਰਣ ਆਪਾਂ ਨੂੰ ਮਿਲਦੀ ਆ ਜਦੋਂ ਇਸੇ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਦੋਨੇ ਕਹਿੰਦੇ ਆ ਕਿ ਮਾਊਂਟ ਐਵਰੈਸਟ ਨੂੰ ਸਰ ਕਰਨ ਦੇ ਲਈ ਜਿਹੜੀ ਇਹਨਾਂ ਨੂੰ ਟ੍ਰੇਨਿੰਗ ਕਰਨੀ ਪਈ, ਉਹਦੇ ਕਰਕੇ ਇਹਨਾਂ ਦੀ ਨਿੱਜੀ ਜ਼ਿੰਦਗੀ ਦੇ ਉੱਪਰ ਵੀ ਅਸਰ ਪਿਆ। ਤੇ ਇਹਨਾਂ ਦੋਨਾਂ ਨੇ ਹੀ ਪਹਿਲਾਂ ਹੀ ਡਿਸਾਈਡ ਕਰ ਲਿਆ ਸੀ ਕਿ ਜਿੰਨਾ ਟਾਈਮ ਤੱਕ ਮਾਊਂਟ ਐਵਰੈਸਟ ਦੀ ਚੋਟੀ ਨੂੰ ਇਹ ਸਰ ਨਹੀਂ ਕਰ ਲੈਣਗੇ, ਉਦੋਂ ਤੱਕ ਆਪਣੇ ਘਰੇ ਆਉਣ ਵਾਲੇ ਬੱਚੇ ਨੂੰ ਪਲਾਨ ਨਹੀਂ ਕਰਨਗੇ। ਆਉਣ ਵਾਲੇ ਦਿਨਾਂ ਦੇ ਵਿੱਚ ਇੰਡੀਆ ਦੇ ਹਰ ਅਖਬਾਰ ਦੇ ਵਿੱਚ ਇਹਨਾਂ ਦੀ ਗੱਲਬਾਤ ਕੀਤੀ ਜਾਂਦੀ ਆ, ਬਹੁਤ ਸਾਰੀਆਂ ਥਾਵਾਂ ਦੇ ਉੱਪਰ ਇਹਨਾਂ ਨੂੰ ਬੁਲਾਇਆ ਜਾਂਦਾ, ਇਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ। ਪਰ ਇਹ ਸਾਰੀ ਦੀ ਸਾਰੀ ਕਹਾਣੀ ਦੇ ਵਿੱਚ ਸਿਰਫ ਇੱਕ ਛੋਟੀ ਜਿਹੀ ਪ੍ਰੋਬਲਮ ਆ, ਤੇ ਉਹ ਪ੍ਰੋਬਲਮ ਇਹ ਹੈਗੀ ਆ ਕਿ ਇਸ ਜੋੜੇ ਦੀ ਸੁਣਾਈ ਹੋਈ ਇਹ ਸਾਰੀ ਦੀ ਸਾਰੀ ਕਹਾਣੀ ਤੇ ਇਹਦੇ ਬਾਰੇ ਦੇ ਵਿੱਚ ਦਿਖਾਈਆਂ ਹੋਈਆਂ ਫੋਟੋਆਂ ਸਾਰੀਆਂ ਦੀਆਂ ਸਾਰੀਆਂ ਝੂਠੀਆਂ ਨੇ, ਫੇਕ ਨੇ। ਤੇ ਅੱਜ ਦਾ ਆਪਣਾ ਵੀਡੀਓ ਹੈਗਾ ਮਾਊਂਟ ਐਵਰੈਸਟ ਦੀ ਚੋਟੀ ਨੂੰ ਸਰ ਕਰਨ ਵਾਲੀ ਸਭ ਤੋਂ ਵਾਇਰਲ ਸਟੋਰੀ ਦੀ ਇਸ ਕ੍ਰੇਜ਼ੀ ਐਂਡਿੰਗ ਦਾ ਤੇ ਨਾਲ ਦੀ ਨਾਲ ਹੀ ਉਹਦੇ ਝੂਠ ਦਾ। ਜਦੋਂ ਇਹ ਵਾਲਾ ਜੋੜਾ ਅੱਡ-ਅੱਡ ਥਾਵਾਂ ਦੇ ਉੱਪਰ ਜਾ ਕੇ ਸਨਮਾਨਿਤ ਹੋ ਰਿਹਾ ਸੀ, ਉਸੇ ਟਾਈਮ ਹੀ ਮੁੰਬਈ ਤੋਂ ਬਹੁਤ ਦੂਰ ਬੈਂਗਲੌਰ ਸ਼ਹਿਰ ਦੇ ਵਿੱਚ ਇੱਕ ਸਾਫਟਵੇਅਰ ਇੰਜੀਨੀਅਰ ਜਿਨ੍ਹਾਂ ਦਾ ਨਾਮ ਹੈਗਾ ਸੱਤਿਆਰੂਪ ਸਿਧਾਂਤਾ, ਉਹ ਇੱਕ ਦਿਨ ਆਪਣੇ ਫ੍ਰੀ ਟਾਈਮ ਦੇ ਵਿੱਚ ਵੈਸੇ ਹੀ ਇੰਟਰਨੈਟ ਨੂੰ ਸਰਫ ਕਰ ਰਹੇ ਸੀ, ਕਿਉਂਕਿ ਉਹ ਖੁਦ ਵੀ ਇੱਕ ਪੇਸ਼ੇਵਰ ਪਰਬਤਰੋਹੀ ਨੇ, ਮਾਊਂਟੇਨ ਕਲਾਈਂਬਰ ਨੇ, ਤੇ ਉਹ ਖੁਦ ਵੀ ਮਾਊਂਟ ਐਵਰੈਸਟ ਦੀ ਚੜ੍ਹਾਈ ਪੂਰੀ ਕਰ ਚੁੱਕੇ ਆ। ਤਾਂ ਇੰਟਰਨੈਟ ਦੇ ਉੱਪਰ ਉਹ ਮਾਊਂਟ ਐਵਰੈਸਟ ਦੇ ਨਾਲ ਜੁੜੀਆਂ ਹੋਈਆਂ ਕਹਾਣੀਆਂ ਨੂੰ ਪੜ੍ਹਦੇ ਰਹਿੰਦੇ ਆ ਤੇ ਇਸੇ ਤਰ੍ਹਾਂ ਹੀ ਇੱਕ ਦਿਨ ਉਹਨਾਂ ਨੂੰ ਇਸ ਜੋੜੇ ਦੀ ਕਹਾਣੀ ਸਾਹਮਣੇ ਦਿਖ ਜਾਂਦੀ ਆ। ਤਾਂ ਜਦੋਂ ਹੀ ਉਹ ਇਸ ਮੁੰਬਈ ਪੁਲਿਸ ਦੇ ਵਿੱਚ ਕੰਮ ਕਰਦੇ ਜੋੜੇ ਦੀਆਂ ਫੋਟੋਆਂ ਦੇਖਦੇ ਆ ਤਾਂ ਸੱਤਿਆਰੂਪ ਸਿਧਾਂਤਾ ਹੈਰਾਨ ਹੋ ਜਾਂਦੇ ਆ।
ਕਿਉਂਕਿ ਇਸ ਜੋੜੇ ਵੱਲੋਂ ਦਿਖਾਈਆਂ ਗਈਆਂ ਫੋਟੋਆਂ ਇਨ ਬਿਨ ਸਿਮਿਲਰ ਹੁੰਦੀਆਂ ਨੇ ਸੱਤਿਆਰੂਪ ਸਿਧਾਂਤਾਂ ਦੀਆਂ ਆਪਣੀਆਂ ਫੋਟੋਆਂ ਦੇ ਨਾਲ, ਤੇ ਉਹਨਾਂ ਨੇ ਖੁਦ ਮਾਊਂਟ ਐਵਰੈਸਟ ਦੀ ਚੜ੍ਹਾਈ ਕੀਤੀ ਸੀਗੀ ਉੱਨੀ ਮਈ ਦੇ ਦਿਨ, ਤੇ ਇਹ ਜੋੜਾ ਇਹ ਕਲੇਮ ਕਰ ਰਿਹਾ ਸੀ ਇੰਟਰਨੈਟ ਦੇ ਉੱਪਰ ਕਿ ਇਹਨਾਂ ਨੇ ਇੱਕੀ ਮਈ ਦੇ ਦਿਨ ਮਾਊਂਟ ਐਵਰੈਸਟ ਦੀ ਚੜ੍ਹਾਈ ਨੂੰ ਪੂਰੇ ਕੀਤਾ। ਸੱਤਿਆਰੂਪ ਸਿਧਾਂਤਾ ਬੁਰੀ ਤਰ੍ਹਾਂ ਦੇ ਨਾਲ ਹੈਰਾਨ ਹੋਏ ਇਸ ਜੋੜੇ ਦੁਆਰਾ ਅਪਲੋਡ ਕੀਤੀਆਂ ਹੋਈਆਂ ਫੋਟੋਆਂ ਨੂੰ ਪੂਰੇ ਧਿਆਨ ਦੇ ਨਾਲ ਦੇਖਣਾ, ਖੰਗਾਲਣਾ, ਚੈੱਕ ਕਰਦੇ ਆ, ਤਾਂ ਕੁਝ ਘੰਟਿਆਂ ਦੇ ਵਿੱਚ ਹੀ ਉਹਨਾਂ ਨੂੰ ਇੱਕ ਚੀਜ਼ ਚਿੱਟੇ ਦਿਨ ਦੀ ਤਰ੍ਹਾਂ ਕਲੀਅਰ ਹੋ ਜਾਂਦੀ ਆ ਕਿ ਜਿਹੜੀਆਂ ਫੋਟੋਆਂ ਇਹ ਵਾਲਾ ਜੋੜਾ ਇੰਟਰਨੈਟ ਦੇ ਉੱਪਰ ਦਿਖਾ ਰਿਹਾ ਵਾ ਤੇ ਆਪਣੀਆਂ ਕਲੇਮ ਕਰ ਰਿਹਾ, ਉਹ ਅਸਲ ਦੇ ਵਿੱਚ ਉਹਨਾਂ ਦੀਆਂ ਨਹੀਂ ਬਲਕਿ ਸੱਤਿਆਰੂਪ ਹੋਣਾਂ ਦੀਆਂ ਆਪਣੀਆਂ ਫੋਟੋਆਂ ਨੇ, ਜਿਨ੍ਹਾਂ ਨੂੰ ਕੰਪਿਊਟਰ ਦੇ ਵਿੱਚ ਟੈਕਨੋਲੋਜੀ ਨੂੰ ਵਰਤ ਕੇ ਥੋੜ੍ਹਾ ਬਹੁਤ ਚੇਂਜ ਕੀਤਾ ਗਿਆ। ਇਸ ਤੋਂ ਬਾਅਦ ਸੱਤਿਆਰੂਪ ਸਿਧਾਂਤਾ ਫੇਸਬੁੱਕ ਦੇ ਉੱਪਰ ਇੱਕ ਲੰਬੀ ਚੌੜੀ ਪੋਸਟ ਪਾਉਂਦੇ ਆ, ਜਿਹਦੇ ਵਿੱਚ ਇਹ ਸਾਰੇ ਦੇ ਸਾਰੇ ਫਰਾਡ ਦੇ ਬਾਰੇ ਦੇ ਵਿੱਚ ਲਿਖਿਆ ਜਾਂਦਾ। ਕੁਛ ਹੀ ਘੰਟਿਆਂ ਦੇ ਵਿੱਚ ਸੱਤਿਆਰੂਪ ਸਿਧਾਂਤਾ ਦੀ ਫੇਸਬੁੱਕ ਤੇ ਪਾਈ ਹੋਈ ਇਹ ਪੋਸਟ ਵਾਇਰਲ ਹੋ ਜਾਂਦੀ ਆ। ਬਹੁਤ ਸਾਰੇ ਮਸ਼ਹੂਰ ਪਰਬਤ ਰੋਹੀ ਇਸ ਪੂਰੇ ਦੇ ਪੂਰੇ ਘਟਨਾਕ੍ਰਮ ਦੇ ਵਿੱਚ ਇਨਵੋਲਵ ਹੋ ਜਾਂਦੇ ਆ ਤੇ ਉਹ ਖੁਦ ਵੀ ਸੱਤਿਆਰੂਪ ਸਿਧਾਂਤਾ ਹੋਣਾਂ ਦੀਆਂ ਆਪਣੀਆਂ ਫੋਟੋਆਂ ਤੇ ਇਸ ਜੋੜੇ ਦੁਆਰਾ ਇੰਟਰਨੈਟ ਦੇ ਉੱਪਰ ਦਿਖਾਈਆਂ ਗਈਆਂ ਫੋਟੋਆਂ ਨੂੰ ਖੁਦ ਇਨਵੈਸਟੀਗੇਟ ਕਰਨਾ ਸ਼ੁਰੂ ਕਰ ਦਿੰਦੇ ਆ। ਇੱਕ ਫੋਟੋ ਦੇ ਵਿੱਚ ਕਈ ਸਾਰੀਆਂ ਮਿਸਟੇਕ ਤਾਂ ਇਸ ਜੋੜੇ ਨੇ ਜਿਹੜੀਆਂ ਕੀਤੀਆਂ ਉਹ ਬਿਲਕੁਲ ਹੀ ਬਚਕਾਨੀਆਂ ਹੁੰਦੀਆਂ ਨੇ, ਜਿਵੇਂ ਕਿ ਤਾਰਾ ਕੇਸ਼ਵਰੀ ਰਠੌੜ ਹੋਣਾਂ ਨੇ ਜਿਹੜੀਆਂ ਆਪਣੀਆਂ ਫੋਟੋਆਂ ਮਾਊਂਟ ਐਵਰੈਸਟ ਦੀ ਚੋਟੀ ਦੇ ਉੱਪਰ ਜਾ ਕੇ ਪਾਈਆਂ ਨੇ, ਉਹਨਾਂ ਦੇ ਵਿੱਚੋਂ ਇੱਕ ਦੇ ਵਿੱਚ ਉਹਨਾਂ ਨੇ ਲਾਲ ਰੰਗ ਦੇ ਬੂਟ ਤੇ ਸਿਰਫ ਕੁਝ ਹੀ ਸੈਕਿੰਡ ਤੋਂ ਬਾਅਦ ਅਗਲੀ ਫੋਟੋ ਦੇ ਵਿੱਚ ਪੀਲੇ ਰੰਗ ਦੇ ਬੂਟ ਪਾਏ ਹੁੰਦੇ ਆ। ਜਿਹੜੇ ਵੀ ਦੁਨੀਆ ਦੇ ਕੁਝ ਗਿਣੇ ਚੁਣੇ ਇਨਸਾਨ ਮਾਊਂਟ ਐਵਰੈਸਟ ਦੀ ਉੱਚੀ ਚੋਟੀ ਤੱਕ ਪਹੁੰਚਣ ਦੇ ਵਿੱਚ ਅੱਜ ਤੱਕ ਕਾਮਯਾਬ ਰਹੇ ਆ, ਉਹਨਾਂ ਸਾਰਿਆਂ ਦੇ ਅਕੋਰਡਿੰਗ ਉਸ ਜਗ੍ਹਾ ਦੇ ਹਾਲਾਤ, ਉੱਥੋਂ ਦਾ ਵਾਤਾਵਰਣ, ਆਕਸੀਜਨ ਦੀ ਕਮੀ ਤੇ ਇੰਨੀ ਜ਼ਿਆਦਾ ਠੰਡ ਕਿਸੇ ਵੀ ਇਨਸਾਨ ਨੂੰ ਇੰਨਾ ਜ਼ਿਆਦਾ ਟਾਈਮ ਹੀ ਨਹੀਂ ਦਿੰਦੀ ਕਿ ਤੁਸੀਂ ਆਪਣੀ ਇੰਸਟਾਗ੍ਰਾਮ ਪੋਸਟ ਦੇ ਲਈ ਉਸ ਥਾਂ ਦੇ ਉੱਪਰ ਜਾ ਕੇ ਆਪਣੇ ਬੂਟਾਂ ਨੂੰ ਚੇਂਜ ਕਰੋ ਇੱਕ ਵਧੀਆ ਇੰਸਟਾਗ੍ਰਾਮ ਦੇ ਸ਼ਾਟ ਦੇ ਲਈ। ਉਨੱਤੀ ਹਜ਼ਾਰ ਫੁੱਟ ਤੋਂ ਉੱਪਰ ਦੀ ਉਚਾਈ ਦੇ ਉੱਪਰ ਜਿੱਥੇ ਹਵਾ ਇੰਨੀ ਕੁ ਜ਼ਿਆਦਾ ਪਤਲੀ ਹੋ ਜਾਂਦੀ ਆ, ਸਾਹ ਲੈਣ ਦੇ ਵਿੱਚ ਇੰਨੀ ਜ਼ਿਆਦਾ ਕਮੀ ਹੁੰਦੀ ਆ, ਕੋਈ ਬੰਦਾ ਸਿਰਫ ਇੱਕ ਫੋਟੋ ਖਿਚਾਉਣ ਦੇ ਲਈ ਆਪਣੇ ਬੂਟਾਂ ਨੂੰ ਬਦਲਣਾ ਸੋਚ ਹੀ ਨਹੀਂ ਸਕਦਾ, ਤੇ ਉਹ ਵੀ ਇੰਨੇ ਜ਼ਿਆਦਾ ਡਿੱਗੇ ਹੋਏ ਟੈਂਪਰੇਚਰ ਦੇ ਵਿੱਚ। ਪਰ ਇੱਥੇ ਇਸ ਜੋੜੇ ਦੇ ਸਿਰਫ ਬੂਟ ਹੀ ਨਹੀਂ ਬਦਲਦੇ, ਇਹਨਾਂ ਦੇ ਕੱਪੜੇ ਵੀ ਬਦਲਦੇ ਰਹਿੰਦੇ ਆ, ਇਹਨਾਂ ਦੀਆਂ ਜੈਕਟਾਂ ਦਾ ਰੰਗ ਬਦਲਦਾ ਰਹਿੰਦਾ ਤੇ ਉਹਨਾਂ ਦੇ ਪਾਏ ਹੋਏ ਆਕਸੀਜਨ ਮਾਸਕ ਵੀ ਕਿਸੇ ਫੋਟੋ ਦੇ ਵਿੱਚ ਪਾਏ ਹੁੰਦੇ ਆ ਤੇ ਕਿਸੇ ਫੋਟੋ ਦੇ ਵਿੱਚ ਨਹੀਂ ਪਾਏ ਹੁੰਦੇ। ਇਹ ਤਾਂ ਉਹ ਚੀਜ਼ਾਂ ਸੀ ਜਿਹੜੀਆਂ ਨੰਗੀ ਅੱਖ ਦੇ ਨਾਲ ਕੋਈ ਵੀ ਸਧਾਰਨ ਇਨਸਾਨ ਗਲਤੀਆਂ ਫੜ ਸਕਦਾ ਸੀ, ਪਰ ਕੁਝ ਇੱਕ ਗਲਤੀਆਂ ਨੇ ਜਿਨ੍ਹਾਂ ਨੂੰ ਸਿਰਫ ਮੰਝੇ ਹੋਏ ਪਰਬਤ ਰੋਹੀਆਂ ਨੇ ਹੀ ਫੜਿਆ, ਜਿਹਦੇ ਵਿੱਚ ਮੇਨ ਨੇ ਇਸ ਜੋੜੇ ਦੇ ਆਪਣੇ ਪਰਛਾਵੇਂ ਤੇ ਸੂਰਜ ਦੀ ਲਾਈਟ ਦਾ ਹੋਣਾ।
ਰਠੌੜ ਜੋੜੇ ਦੇ ਅਕੋਰਡਿੰਗ ਲੋਕਲ ਟਾਈਮ ਸਵੇਰ ਦੇ ਤਕਰੀਬਨ ਛੇ ਵੱਜ ਕੇ ਪੱਚੀ ਮਿੰਟ ਦੇ ਉੱਪਰ ਉਹ ਮਾਊਂਟ ਐਵਰੈਸਟ ਦੀ ਚੋਟੀ ਦੇ ਉੱਪਰ ਪਹੁੰਚਦੇ ਆ। ਪਰ ਕਿਸੇ ਵੀ ਪਰਬਤ ਰੋਹੀ ਨੇ, ਜਿਹਨੇ ਵੀ ਇਹਨਾਂ ਦੀਆਂ ਫੋਟੋਆਂ ਦੇਖੀਆਂ ਨੇ ਤੇ ਉਹ ਖੁਦ ਵੀ ਮਾਊਂਟ ਐਵਰੈਸਟ ਦੀ ਚੜ੍ਹਾਈ ਕਰ ਚੁੱਕਿਆ ਵਾ, ਉਹ ਤੁਹਾਨੂੰ ਬੜੀ ਹੀ ਆਸਾਨੀ ਦੇ ਨਾਲ ਦੱਸ ਦੂਗਾ ਕਿ ਜਿਹੜਾ ਇਹਨਾਂ ਦੇ ਪਰਛਾਵਿਆਂ ਦਾ ਐਂਗਲ ਬਣਦਾ ਵਾ ਤੇ ਜਿੰਨੀ ਸਨਲਾਈਟ ਕਲੀਅਰਲੀ ਦਿਖ ਰਹੀ ਆ, ਉਹਦੇ ਮੁਤਾਬਕ ਇਹ ਪੋਸੀਬਲ ਹੀ ਨਹੀਂ ਹੈਗਾ ਕਿ ਇਹ ਫੋਟੋਆਂ ਸਵੇਰ ਦੇ ਛੇ ਵੱਜ ਕੇ ਪੱਚੀ ਮਿੰਟ ਦੀਆਂ ਹੋਣ। ਇਹਨਾਂ ਸਾਰੇ ਪਰਬਤ ਰੋਹੀਆਂ ਦੇ ਅਕੋਰਡਿੰਗ ਇਹ ਫੋਟੋਆਂ ਗਿਆਰਾਂ ਵਜੇ ਦੇ ਤਕਰੀਬ ਦੀਆਂ ਹੋ ਸਕਦੀਆਂ ਨੇ ਤੇ ਅਸਲ ਦੇ ਵਿੱਚ ਗਿਆਰਾਂ ਵਜੇ ਦਾ ਉਹੀ ਟਾਈਮ ਹੁੰਦਾ ਜਦੋਂ ਇਹਨਾਂ ਤੋਂ ਠੀਕ ਦੋ ਦਿਨ ਪਹਿਲਾਂ ਸੱਤਿਆਰੂਪ ਸਿਧਾਂਤਾ ਹੁਣੀ ਖੁਦ ਮਾਊਂਟ ਐਵਰੈਸਟ ਦੇ ਉੱਪਰ ਪਹੁੰਚੇ ਹੋਏ ਸੀ। ਪਰ ਇੱਥੇ ਇੱਕ ਬਹੁਤ ਹੀ ਵੱਡੀ ਗੱਲ ਇਹ ਹੈਗੀ ਆ ਕਿ ਨੇਪਾਲ ਦੀ ਅਥਾਰਟੀ ਨੇ, specially Nepal Department of Tourism ਨੇ, ਜਿਹੜਾ ਕਿ ਜ਼ਿੰਮੇਵਾਰ ਹੈਗਾ ਉਸ ਹਰ ਇੱਕ ਪਰਬਤ ਰੋਹੀ ਨੂੰ ਮਾਊਂਟ ਐਵਰੈਸਟ ਨੂੰ ਸਰ ਕਰਨ ਦਾ ਸਰਟੀਫਿਕੇਟ ਦੇਣ ਦਾ, ਉਹਨਾਂ ਨੇ ਇਹਨਾਂ ਸਾਰੀਆਂ ਗਲਤੀਆਂ ਨੂੰ ਕਿਉਂ ਨਹੀਂ ਫੜਿਆ ਤੇ ਇਸ ਜੋੜੇ ਨੂੰ ਇਹ ਵਾਲਾ ਇੰਨਾ ਮਸ਼ਹੂਰ ਸਰਟੀਫਿਕੇਟ ਕਿਵੇਂ ਦੇਤਾ? ਤਾਂ ਉਹਦਾ ਉੱਤਰ ਇਹ ਹੈਗਾ, ਇਹ ਗੱਲ ਹੈਗੀ ਆ ਸਾਲ ਦੋ ਹਜ਼ਾਰ ਗਿਆਰਾਂ ਦੀ, ਕਿਉਂਕਿ ਜਿਸ ਟਾਈਮ ਦੀ ਇਹ ਘਟਨਾ ਹੈਗੀ ਆ ਉਸ ਟਾਈਮ ਦੇ ਉੱਪਰ ਪੂਰੇ ਨੇਪਾਲ ਦੇ ਵਿੱਚ ਸਿਰਫ ਨੌ ਪਰਸੈਂਟ ਜਨਸੰਖਿਆ ਦੇ ਕੋਲੇ ਇੰਟਰਨੈਟ ਮੌਜੂਦ ਸੀ ਤੇ even Nepal Department of Tourism ਦੇ ਕੋਲੇ ਇਸ ਤਰ੍ਹਾਂ ਦੀ ਟੈਕਨੋਲੋਜੀ ਨਹੀਂ ਸੀਗੀ ਕਿ ਉਹ ਇਸ ਤਰ੍ਹਾਂ ਦੀਆਂ ਡਾਕਟਰਡ ਕੀਤੀਆਂ ਹੋਈਆਂ ਫੋਟੋਆਂ ਨੂੰ ਚੈੱਕ ਕਰ ਸਕਣ। ਹੁਣ ਹੌਲੀ-ਹੌਲੀ ਕਰਕੇ ਜਦੋਂ ਅਲੱਗ-ਅਲੱਗ ਲੋਕ ਇਸ ਰਠੌੜ ਫੈਮਿਲੀ ਤੋਂ ਹੋਰ ਸਾਰੇ ਕੁਐਸਚਨ ਪੁੱਛਣ ਲੱਗੇ ਤਾਂ ਉਹਨਾਂ ਦਾ ਇੱਕ ਹੋਰ ਬਹੁਤ ਹੀ ਵੱਡਾ ਝੂਠ ਸਾਹਮਣੇ ਆਉਂਦਾ ਵਾ, ਕਿਉਂਕਿ ਮਾਊਂਟ ਐਵਰੈਸਟ ਦੀ ਚੜ੍ਹਾਈ ਕਰਨ ਦੇ ਲਈ ਤੁਹਾਨੂੰ ਬਹੁਤ ਸਾਰੇ ਲੋਕਲ ਗਾਈਡਸ ਦੀ ਲੋੜ ਪੈਂਦੀ ਆ ਜਿਨ੍ਹਾਂ ਨੂੰ ਸ਼ੇਰਪਾਸ ਕਿਹਾ ਜਾਂਦਾ। ਤਾਂ ਜਦੋਂ ਇਸ ਜੋੜੇ ਤੋਂ ਇਹਨਾਂ ਸ਼ੇਰਪਾਵਾਂ ਦੇ ਨਾਮ ਪੁੱਛੇ ਜਾਂਦੇ ਆ ਤੇ ਉਸ ਤੋਂ ਬਾਅਦ ਉਹਨਾਂ ਦੇ ਪਤਾ ਟਿਕਾਣੇ ਪੁੱਛੇ ਜਾਂਦੇ ਆ, ਤਾਂ ਇਹ ਜੋੜਾ ਇਹਨਾਂ ਦੇ ਵਿੱਚੋਂ ਕਿਸੇ ਵੀ ਸ਼ੇਰਪਾ ਦਾ ਅਸਲੀ ਨਾਮ ਜਾਂ ਫਿਰ ਉਹਦਾ ਪਤਾ ਟਿਕਾਣਾ ਦੱਸਣ ਦੇ ਵਿੱਚ ਅਸਮਰਥ ਰਹਿੰਦਾ। ਫਾਈਨਲੀ ਸਿਰਫ ਕੁਝ ਟਾਈਮ ਦੀ ਪ੍ਰਸਿੱਧੀ ਤੋਂ ਬਾਅਦ ਇਸ ਜੋੜੇ ਦੇ ਮੱਥੇ ਦੇ ਉੱਪਰ ਲੱਗ ਜਾਂਦਾ ਇੱਕ ਬਹੁਤ ਲੰਬੇ ਸਮੇਂ ਦੇ ਲਈ ਬਦਨਾਮੀ ਦਾ ਦਾਗ ਤੇ ਨਾਲ ਦੀ ਨਾਲ ਹੀ ਵੀਹ ਅਗਸਤ ਦੋ ਹਜ਼ਾਰ ਸੋਲਾਂ ਦੇ ਦਿਨ ਨੇਪਾਲ ਗੌਰਮੈਂਟ ਵੱਲੋਂ ਇਹਨਾਂ ਦੇ ਉੱਪਰ ਦਸ ਸਾਲ ਦੇ ਲਈ ਮਾਊਂਟ ਐਵਰੈਸਟ ਦੇ ਉੱਪਰ ਚੜ੍ਹਨ ਦੇ ਲਈ ਬੈਨ ਲਾਇਆ ਜਾਂਦਾ। ਹਾਂ, ਉਹ ਗੱਲ ਵੱਖਰੀ ਆ ਕਿ ਸ਼ਾਇਦ ਕਦੇ ਇਹਨਾਂ ਦਾ ਮਾਊਂਟ ਐਵਰੈਸਟ ਦੇ ਉੱਪਰ ਅਸਲੀ ਦੇ ਵਿੱਚ ਚੜ੍ਹਨ ਦਾ ਆਪਣਾ ਵੀ ਕੋਈ ਮਨ ਰਿਹਾ ਹੀ ਨਹੀਂ ਹੋਊਗਾ। ਪਰਸਨਲ ਬਦਨਾਮੀ ਤੋਂ ਬਾਅਦ ਹੁਣ ਆਉਂਦੀ ਆ ਇਹਨਾਂ ਦੇ ਪ੍ਰੋਫੈਸ਼ਨਲ ਕਰੀਅਰ ਦੀ ਗੱਲ। ਮੁੰਬਈ ਪੁਲਿਸ, ਜਿਹੜੀ ਹੁਣ ਤੋਂ ਸਿਰਫ ਕੁਝ ਦਿਨ ਪਹਿਲਾਂ ਹੀ ਇਸ ਜੋੜੇ ਦੇ ਉੱਪਰ ਬਹੁਤ ਹੀ ਜ਼ਿਆਦਾ ਫਖਰ ਮਹਿਸੂਸ ਕਰ ਰਹੀ ਸੀ, ਹੁਣ ਉਹ ਇਸੇ ਜੋੜੇ ਦੇ ਕਰਕੇ ਬਦਨਾਮੀ ਦਾ ਸਬੱਬ ਬਣ ਚੁੱਕੀ ਆ ਤੇ ਅਗਸਤ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਸ ਜੋੜੇ ਨੂੰ ਮੁੰਬਈ ਪੁਲਿਸ ਦੇ ਵੱਲੋਂ ਨੌਕਰੀ ਦੇ ਵਿੱਚੋਂ ਕੱਢ ਦਿੱਤਾ ਜਾਂਦਾ। ਪਰ ਜੇ ਤੁਹਾਨੂੰ ਇਹ ਲੱਗ ਰਿਹਾ ਕਿ ਮਾਊਂਟ ਐਵਰੈਸਟ ਦੀ ਚੜ੍ਹਾਈ ਚੜ੍ਹਨ ਦਾ ਝੂਠ ਬੋਲਣ ਵਾਲੇ ਇਹ ਰਠੌੜ ਜੋੜਾ ਸਿਰਫ ਦੁਨੀਆ ਦੇ ਵਿੱਚ ਇਕੱਲੇ ਹੋਣਗੇ, ਤਾਂ ਤੁਸੀਂ ਇੱਥੇ ਗਲਤ ਹੋ। ਇਸ ਤੋਂ ਅਗਲੀ ਕਹਾਣੀ ਇਹਨਾਂ ਤੋਂ ਵੀ ਜ਼ਿਆਦਾ ਕ੍ਰੇਜ਼ੀ ਆ ਤੇ ਜਿਹੜੀ ਸ਼ੁਰੂ ਹੁੰਦੀ ਆ ਛੱਬੀ ਮਈ ਦੋ ਹਜ਼ਾਰ ਉੱਨੀ ਦੇ ਦਿਨ। ਇੰਡੀਆ ਦੇ ਇੱਕ ਛੋਟੇ ਜਿਹੇ ਪਿੰਡ ਤੋਂ ਤਿੰਨ ਨੌਜਵਾਨ ਜਿਨ੍ਹਾਂ ਦੇ ਨਾਮ ਹੁੰਦੇ ਆ ਵਿਕਾਸ ਰਾਣਾ, ਸ਼ੋਭਾ ਬਨਵਾਲਾ ਤੇ ਅੰਕੁਸ਼ ਕਸਾਰਾ। ਇਹਨਾਂ ਦੇ ਵਿੱਚੋਂ ਸ਼ੋਭਾ ਦੀ ਉਮਰ ਸਿਰਫ ਇੱਕੀ ਸਾਲ ਦੀ ਹੁੰਦੀ ਆ ਤੇ ਛੱਬੀ ਮਈ ਦੇ ਦਿਨ ਇਹ ਤਿੰਨੇ ਜਾਣੇ ਵੀ ਇਹ ਚੀਜ਼ ਕਲੇਮ ਕਰਦੇ ਆ ਕਿ ਇਹਨਾਂ ਨੇ ਮਾਊਂਟ ਐਵਰੈਸਟ ਨੂੰ ਸਰ ਕਰ ਲਿਆ। ਇਹ ਤਿੰਨੇ ਹੀ ਨੌਜਵਾਨ ਗਰੀਬ ਪਰਿਵਾਰਾਂ ਦੇ ਨਾਲ ਸੰਬੰਧ ਰੱਖਦੇ ਆ ਤੇ ਜਦੋਂ ਹੀ ਇਹਨਾਂ ਦੇ ਪੂਰੇ ਦੇ ਪੂਰੇ ਏਰੀਏ ਨੂੰ ਇਹਨਾਂ ਦੀ ਇਸ ਇੰਨੀ ਜ਼ਿਆਦਾ ਵੱਡੀ ਅਚੀਵਮੈਂਟ ਦੇ ਬਾਰੇ 'ਚ ਪਤਾ ਲੱਗਦਾ, ਤਾਂ ਦਿਨਾਂ ਦੇ ਵਿੱਚ ਹੀ ਇਹਨਾਂ ਦਾ ਲਾਈਫ ਸਟਾਈਲ ਪੂਰੀ ਤਰ੍ਹਾਂ ਦੇ ਨਾਲ ਬਦਲ ਜਾਂਦਾ। ਅਲੱਗ-ਅਲੱਗ ਸਨਮਾਨ ਮਿਲਦੇ ਆ ਤੇ ਬਹੁਤ ਸਾਰੀ ਆਰਥਿਕ ਮਦਦ ਵੀ ਮਿਲਦੀ ਆ। ਬਹੁਤ ਸਾਰੇ ਲੋਕਲ ਨੇਤਾ ਹੁੰਦੇ ਆ ਜਿਹੜੇ ਇਹਨਾਂ ਦੇ ਕੋਲੇ ਆ ਕੇ ਇਹਨਾਂ ਦੇ ਨਾਲ ਫੋਟੋਆਂ ਖਿਚਾਉਂਦੇ ਆ ਤੇ ਇਹ ਤਿੰਨੇ ਹੀ ਜਾਣੇ ਦਿਨਾਂ ਦੇ ਵਿੱਚ ਹੀ ਦੇਖਦੇ ਦੇਖਦੇ ਇੱਕ ਵੱਡੀ ਸੈਲੀਬ੍ਰਿਟੀ ਬਣ ਜਾਂਦੇ ਆ। ਹਾਲੇ ਇਹਨਾਂ ਨੂੰ ਆਪਣੀ ਨਵੀਂ-ਨਵੀਂ ਮਿਲੀ ਹੋਈ ਪ੍ਰਸਿੱਧੀ ਨੂੰ ਮਾਣਦੇ ਹੋਏ ਸਿਰਫ ਕੁਝ ਹੀ ਦਿਨ ਹੁੰਦੇ ਆ ਕਿ ਉਸੇ ਟਾਈਮ ਹੀ ਇਹਨਾਂ ਦੇ ਲਈ ਇੱਕ ਛੋਟੀ ਜਿਹੀ ਬੁਰੀ ਖਬਰ ਸਾਹਮਣੇ ਆਉਂਦੀ ਆ। ਨੇਪਾਲ ਗਵਰਨਮੈਂਟ ਦਾ ਟੂਰਿਜ਼ਮ ਡਿਪਾਰਟਮੈਂਟ ਇੱਕ ਚੀਜ਼ ਨੂੰ ਕਲੀਅਰ ਕਰ ਦਿੰਦਾ ਕਿ ਜਿਸ ਦਿਨ ਇਹ ਤਿੰਨੇ ਨੌਜਵਾਨ ਮਾਊਂਟ ਐਵਰੈਸਟ ਦੇ ਉੱਪਰ ਚੜ੍ਹਨ ਦਾ ਕਲੇਮ ਕਰ ਰਹੇ ਆ, ਦਰਅਸਲ ਉਸ ਦਿਨ ਛੱਬੀ ਮਈ ਸਾਲ ਦੋ ਹਜ਼ਾਰ ਉੱਨੀ ਦੇ ਦਿਨ ਕੋਈ ਵੀ ਪਰਬਤ ਰੋਹੀ ਮਾਊਂਟ ਐਵਰੈਸਟ ਦੇ ਉੱਪਰ ਗਿਆ ਹੀ ਨਹੀਂ ਸੀ, ਕਿਉਂਕਿ ਉਸ ਦਿਨ ਮਾਊਂਟ ਐਵਰੈਸਟ ਦੇ ਉੱਪਰ ਮੌਸਮ ਇੰਨਾ ਕੁ ਜ਼ਿਆਦਾ ਖਰਾਬ ਸੀ ਤੇ ਸਾਰੇ ਦੇ ਸਾਰੇ ਐਕਸਪੀਡੀਸ਼ਨ ਉਸ ਦਿਨ ਦੇ ਲਈ ਬੰਦ ਕੀਤੇ ਗਏ। ਤਾਂ ਜਦੋਂ ਇਹਨਾਂ ਦਾ ਝੂਠ ਸਾਹਮਣੇ ਆਉਂਦਾ ਤਾਂ ਅਥਾਰਟੀਜ਼ ਇਹਨਾਂ ਤਿੰਨਾਂ ਤੋਂ ਕੁਐਸਚਨ ਕਰਨੀਆਂ ਸ਼ੁਰੂ ਕਰਦੇ ਆ ਤੇ ਸਭ ਤੋਂ ਪਹਿਲਾਂ ਉਹੀ ਇੱਕ ਬੇਸਿਕ ਕੁਐਸਚਨ ਪੁੱਛਿਆ ਜਾਂਦਾ ਕਿ ਤੁਹਾਡੇ ਨਾਲ ਜਾਣ ਵਾਲੇ ਸ਼ੇਰਪਾਵਾਂ ਦਾ ਨਾਮ ਕੀ ਸੀ, ਉਹਨਾਂ ਦਾ ਪਤਾ ਕੀ ਆ। ਤਾਂ ਆਪਣੇ ਮਸ਼ਹੂਰ ਮੁੰਬਈ ਪੁਲਿਸ ਦੇ ਉਸੇ ਪੁਰਾਣੇ ਜੋੜੇ ਦੀ ਤਰ੍ਹਾਂ ਇਹ ਤਿੰਨੇ ਨੌਜਵਾਨ ਵੀ ਕਿਸੇ ਵੀ ਸ਼ੇਰਪਾ ਦਾ ਅਸਲੀ ਨਾਮ ਜਾਂ ਉਹਦਾ ਪਤਾ ਟਿਕਾਣਾ ਦੱਸਣ ਦੇ ਵਿੱਚ ਅਸਮਰਥ ਰਹਿੰਦੇ ਆ। ਤੇ ਜਦੋਂ ਇਹਨਾਂ ਤੋਂ ਕਿਸੇ ਵੀ ਤਰ੍ਹਾਂ ਦੀ ਉਹਨਾਂ ਦੀ ਫੋਟੋ ਦਿਖਾਉਣ ਦੇ ਲਈ ਕਿਹਾ ਜਾਂਦਾ ਤਾਂ ਇਹਨਾਂ ਤਿੰਨਾਂ ਦੇ ਕੋਲੇ ਉਹਨਾਂ ਸ਼ੇਰਪਾਵਾਂ ਦੇ ਵਿੱਚੋਂ ਕਿਸੇ ਦੀ ਇੱਕ ਫੋਟੋ ਤੱਕ ਨਹੀਂ ਹੁੰਦੀ। ਹੁਣ ਇੱਕ ਹੋਰ ਕਲਾਈਂਬਰ ਇਸ ਕਹਾਣੀ ਦੇ ਵਿੱਚ ਸ਼ਾਮਲ ਹੁੰਦੇ ਆ ਜਿਨ੍ਹਾਂ ਦਾ ਨਾਮ ਹੁੰਦਾ ਚੀਰਿੰਗ ਸ਼ੇਰਪਾ। ਚੀਰਿੰਗ ਸ਼ੇਰਪਾ ਵੀ ਬਿਲਕੁਲ ਉਸੇ ਦਿਨ ਹੀ ਮਾਊਂਟ ਐਵਰੈਸਟ ਦੀ ਚੜ੍ਹਾਈ ਸ਼ੁਰੂ ਕਰਨ ਲੱਗੇ ਸੀ ਜਦੋਂ ਇਸ ਪ੍ਰੋਗਰਾਮ ਨੂੰ ਉਸ ਦਿਨ ਦੇ ਲਈ ਖਰਾਬ ਮੌਸਮ ਕਰਕੇ ਬੰਦ ਕੀਤਾ ਜਾਂਦਾ। ਤੇ ਬਾਅਦ ਦੇ ਵਿੱਚ ਚੀਰਿੰਗ ਸ਼ੇਰਪਾ ਮੀਡੀਆ ਨੂੰ ਇਹ ਦੱਸਦੇ ਆ ਕਿ ਉਹਨਾਂ ਨੇ ਇਹਨਾਂ ਤਿੰਨੇ ਨੌਜਵਾਨਾਂ ਨੂੰ ਦੇਖਿਆ ਤਾਂ ਸੀ, ਇਹ ਤਿੰਨੇ ਨੌਜਵਾਨ ਉਸ ਜਗ੍ਹਾ ਦੇ ਉੱਪਰ ਸੀ ਜਿੱਥੋਂ ਮਾਊਂਟ ਐਵਰੈਸਟ ਦੀ ਚੜ੍ਹਾਈ ਸ਼ੁਰੂ ਹੁੰਦੀ ਆ, ਤੇ ਜਦੋਂ ਬਾਕੀ ਦੇ ਪਰਬਤ ਰੋਹੀ ਆਪਣੇ ਆਪ ਨੂੰ ਇੰਨੀ ਉੱਚੀ ਚੜ੍ਹਾਈ ਦੇ ਲਈ ਤਿਆਰ ਕਰ ਰਹੇ ਸੀ, ਇਹ ਤਿੰਨੇ ਸਿਰਫ ਬੈਠ ਕੇ ਆਪਣੀ ਗੱਪਸ਼ਪ ਕਰ ਰਹੇ ਸੀ। ਹੁਣ ਫਾਈਨਲੀ ਜਦੋਂ ਇਹ ਗੱਲ ਇੰਨੀ ਕੁ ਜ਼ਿਆਦਾ ਵੱਧ ਜਾਂਦੀ ਆ ਤੇ ਨੇਪਾਲ ਦਾ ਟੂਰਿਜ਼ਮ ਡਿਪਾਰਟਮੈਂਟ ਵੀ ਇਹਨਾਂ ਲੋਕਾਂ ਤੋਂ ਪ੍ਰੂਫ ਮੰਗਣੇ ਸ਼ੁਰੂ ਕਰਦਾ, ਇਹਨਾਂ ਤੋਂ ਵੀਡੀਓਜ਼ ਮੰਗੇ ਜਾਂਦੇ ਆ, ਜੀ ਪੀ ਐਸ ਡਾਟਾ ਮੰਗਿਆ ਜਾਂਦਾ ਤੇ ਨਾਲ ਦੀ ਨਾਲ ਹੀ ਫੋਟੋਆਂ ਮੰਗੀਆਂ ਜਾਂਦੀਆਂ, ਜਿਨ੍ਹਾਂ ਨੂੰ ਇਹ ਤਿੰਨੇ ਕਲਾਈਂਬਰ ਦਿਖਾਉਣ ਦੇ ਵਿੱਚ ਅਸਮਰਥ ਰਹਿੰਦੇ ਆ। ਤੇ ਹੁਣ ਆਪਾਂ ਚੱਲਦੇ ਹਾਂ ਮਾਊਂਟ ਐਵਰੈਸਟ ਦੇ ਨਾਲ ਜੁੜੇ ਹੋਏ ਸਭ ਤੋਂ ਜ਼ਿਆਦਾ ਵੱਡੇ ਫਰਾਡ ਦੀ ਕਹਾਣੀ ਦੇ ਵੱਲ। ਦਿਨ ਹੈ ਉਨੱਤੀ ਅਗਸਤ ਦੋ ਹਜ਼ਾਰ ਵੀਹ ਦਾ ਤੇ ਇੰਡੀਆ ਦੇ ਇੱਕ ਇਨਸਾਨ ਨਰਿੰਦਰ ਸਿੰਘ ਯਾਦਵ ਨੂੰ ਇਸ ਦਿਨ ਮਾਊਂਟ ਐਵਰੈਸਟ ਨੂੰ ਸਰ ਕਰਨ ਦੇ ਬਦਲੇ 'ਚ ਇੱਕ ਬਹੁਤ ਹੀ ਵੱਡਾ ਸਨਮਾਨ Tenzing Norgay National Adventure Award ਦੇ ਨਾਲ ਸਨਮਾਨਿਤ ਕੀਤਾ ਜਾਣਾ ਸੀ। ਇੰਡੀਅਨ ਗਵਰਨਮੈਂਟ ਦੁਆਰਾ ਦਿੱਤਾ ਗਿਆ ਕਿਸੇ ਵੀ ਤਰ੍ਹਾਂ ਦੀ ਐਡਵੈਂਚਰ ਸਪੋਰਟ ਦੇ ਨਾਲ ਰਿਲੇਟਡ ਇਹ ਸਭ ਤੋਂ ਵੱਡਾ ਸਨਮਾਨ ਆ ਤੇ ਇਸ ਸਨਮਾਨ ਨੂੰ ਦਿੰਦੇ ਨੇ ਇੰਡੀਆ ਦੇ ਖੁਦ ਆਪਣੇ ਰਾਸ਼ਟਰਪਤੀ।
ਨਰਿੰਦਰ ਸਿੰਘ ਯਾਦਵ ਇਸ ਸਨਮਾਨ ਨੂੰ ਲੈਣ ਤੋਂ ਤਕਰੀਬਨ ਚਾਰ ਸਾਲ ਪਹਿਲਾਂ ਤੋਂ ਹੀ ਇੰਡੀਆ ਦਾ ਸਭ ਤੋਂ ਜ਼ਿਆਦਾ ਸਨਮਾਨਿਤ ਤੇ ਪ੍ਰਸਿੱਧ ਪਰਬਤ ਰੋਹੀ ਬਣ ਚੁੱਕਿਆ ਸੀ ਤੇ ਚਾਰ ਸਾਲ ਪਹਿਲਾਂ ਮਾਊਂਟ ਐਵਰੈਸਟ ਨੂੰ ਫਤਿਹ ਕਰਨ ਤੋਂ ਬਾਅਦ ਉਹ ਪੂਰੇ ਇੰਡੀਆ ਦੇ ਵਿੱਚ ਘੁੰਮ ਰਿਹਾ ਸੀ, ਅਲੱਗ-ਅਲੱਗ ਥਾਵਾਂ ਦੇ ਉੱਪਰ ਮੋਟੀਵੇਸ਼ਨਲ ਸਪੀਕਰ ਬਣ ਕੇ ਸਕੂਲਾਂ ਵਿੱਚ ਜਾ ਰਿਹਾ ਸੀ, ਕਾਲਜਾਂ ਵਿੱਚ ਜਾ ਰਿਹਾ ਸੀ। ਪਰ ਫਾਈਨਲੀ ਇਸ ਅਵਾਰਡ ਨੂੰ ਹਾਸਲ ਕਰਨ ਦੀ ਸੈਰਾਮਨੀ ਤੋਂ ਸਿਰਫ ਕੁਝ ਟਾਈਮ ਪਹਿਲਾਂ ਹੀ ਬਹੁਤ ਹੀ ਹੈਰਾਨੀਜਨਕ ਤਰੀਕੇ ਦੇ ਨਾਲ ਹਰਿਆਣੇ ਦੇ ਨਰਿੰਦਰ ਸਿੰਘ ਯਾਦਵ ਦਾ ਨਾਮ ਵਾਪਸ ਲੈ ਲਿਆ ਜਾਂਦਾ, ਕਿਉਂਕਿ ਪਰਦੇ ਦੇ ਪਿੱਛੇ ਕੁਝ ਬਹੁਤ ਹੀ ਜ਼ਿਆਦਾ ਵੱਡਾ ਹੋ ਰਿਹਾ ਸੀ। ਤੇ ਇਹ ਵੱਡਾ ਇਹ ਸੀ ਕਿ ਨਰਿੰਦਰ ਸਿੰਘ ਯਾਦਵ ਦਾ ਪਿਛਲੇ ਚਾਰ ਸਾਲਾਂ ਤੋਂ ਚੱਲ ਰਿਹਾ ਇਹ ਝੂਠ ਤੇ ਜਿਹੜੀ ਉਹ ਝੂਠੀ ਜ਼ਿੰਦਗੀ ਜਿਉ ਰਿਹਾ ਸੀ, ਆਪਣੀ ਜ਼ਿੰਦਗੀ ਦਾ ਸਭ ਤੋਂ ਵੱਡਾ ਸਨਮਾਨ ਹਾਸਲ ਕਰਨ ਤੋਂ ਸਿਰਫ ਕੁਝ ਟਾਈਮ ਪਹਿਲਾਂ ਹੀ ਉਹਦਾ ਇਹ ਝੂਠ ਫਾਈਨਲੀ ਫੜਿਆ ਜਾਂਦਾ। ਕਿਉਂਕਿ ਨਰਿੰਦਰ ਸਿੰਘ ਯਾਦਵ ਇੰਡੀਆ ਦਾ ਸਭ ਤੋਂ ਜ਼ਿਆਦਾ ਮਸ਼ਹੂਰ ਪਰਬਤਰੋਹੀ ਹੁੰਦਾ, ਇਸੇ ਕਰਕੇ ਬਹੁਤ ਸਾਰੇ ਹੋਰ ਪਰਬਤਰੋਹੀ ਤੇ ਮਾਊਂਟ ਐਵਰੈਸਟ ਦੇ ਐਕਸਪਰਟ ਉਹਦੇ ਇਸ ਪੂਰੇ ਦੇ ਪੂਰੇ ਐਕਸਪੀਡੀਸ਼ਨ ਨੂੰ ਧਿਆਨ ਦੇ ਨਾਲ ਜਾਂਚਣਾ ਸ਼ੁਰੂ ਕਰਦੇ ਆ। ਤੇ ਜਿਉਂ-ਜਿਉਂ ਉਹ ਨਰਿੰਦਰ ਸਿੰਘ ਯਾਦਵ ਦੀਆਂ ਫੋਟੋਆਂ ਦੇਖਦੇ ਆ, ਉਹਦੀਆਂ ਗੱਲਾਂ ਨੂੰ ਸੁਣਦੇ ਆ, ਤਿਉਂ-ਤਿਉਂ ਉਹਨਾਂ ਨੂੰ ਇਸ ਕਹਾਣੀ ਦੇ ਉੱਪਰ ਯਕੀਨ ਹੋਣਾ ਸ਼ੁਰੂ ਹੁੰਦਾ ਕਿ ਨਰਿੰਦਰ ਸਿੰਘ ਯਾਦਵ ਕੋਈ ਮਸ਼ਹੂਰ ਪਰਬਤਰੋਹੀ ਨਹੀਂ ਹੈਗਾ, ਕੋਈ ਮੋਟੀਵੇਸ਼ਨਲ ਸਪੀਕਰ ਨਹੀਂ, ਅਸਲ ਦੇ ਵਿੱਚ ਇੱਕ ਬਹੁਤ ਹੀ ਵੱਡਾ ਫਰਾਡ ਆ। ਉਹਦੀਆਂ ਫੋਟੋਆਂ ਦੇ ਵਿੱਚ ਡਿਜੀਟਲ ਮੈਨੀਪੂਲੇਸ਼ਨ ਕਲੀਅਰਲੀ ਦਿਖਾਈ ਦਿੰਦੀ ਆ, ਲਾਈਟਿੰਗ ਵਿਗੜੀ ਹੋਈ ਆ, ਕਿਸੇ ਜਗ੍ਹਾ ਦੇ ਉੱਪਰ ਲਾਈਟ ਬਹੁਤ ਹੀ ਜ਼ਿਆਦਾ ਆ ਤੇ ਕਿਸੇ ਫੋਟੋ ਦੇ ਵਿੱਚ ਬਹੁਤ ਹੀ ਜ਼ਿਆਦਾ ਘੱਟ ਆ। ਤੇ ਇਸ ਤੋਂ ਬਾਅਦ ਜਦੋਂ ਇਹਨਾਂ ਸਾਰੀਆਂ ਫੋਟੋਆਂ ਦਾ ਡਿਜੀਟਲ ਐਨਾਲਿਸਿਸ ਕੀਤਾ ਜਾਂਦਾ ਤਾਂ ਪਤਾ ਲੱਗਦਾ ਕਿ ਇਹ ਸਾਰੀਆਂ ਦੀਆਂ ਸਾਰੀਆਂ ਫੋਟੋਆਂ ਡਾਕਟਰਡ ਨੇ, ਫੇਕ ਨੇ। ਤਾਂ ਹੁਣ ਫਾਈਨਲੀ ਅਥਾਰਟੀਜ਼ ਨਰਿੰਦਰ ਸਿੰਘ ਯਾਦਵ ਦੀ ਵੀਹ ਮਈ ਦੋ ਹਜ਼ਾਰ ਸੋਲਾਂ ਦੇ ਮਾਊਂਟ ਐਵਰੈਸਟ ਦੇ ਉੱਪਰ ਚੜ੍ਹਨ ਦੇ ਐਕਸਪੀਡੀਸ਼ਨ ਨੂੰ ਧਿਆਨ ਦੇ ਨਾਲ ਦੁਬਾਰਾ ਤੋਂ ਵਾਚਣਾ ਸ਼ੁਰੂ ਕਰਦੇ ਆ। ਤਾਂ ਕਹਾਣੀ ਨਿਕਲ ਕੇ ਅਸਲ ਦੇ ਵਿੱਚ ਇਹ ਸਾਹਮਣੇ ਆਉਂਦੀ ਆ ਕਿ ਨਰਿੰਦਰ ਸਿੰਘ ਯਾਦਵ ਤੇ ਉਹਦੀ ਇੱਕ ਪਾਰਟਨਰ ਸੀਮਾ ਰਾਣੀ ਗੋਸਵਾਮੀ ਵੀਹ ਮਈ ਦੋ ਹਜ਼ਾਰ ਸੋਲਾਂ ਦੇ ਦਿਨ ਅਸਲ ਦੇ ਵਿੱਚ ਮਾਊਂਟ ਐਵਰੈਸਟ ਦੇ ਉੱਪਰ ਚੜ੍ਹਨ ਦੀ ਕੋਸ਼ਿਸ਼ ਤਾਂ ਕਰਦੇ ਆ, ਪਰ ਉਹਦੇ 'ਚ ਅਸਫਲ ਹੋ ਜਾਂਦੇ ਆ ਤੇ ਉਹਨਾਂ ਨੂੰ ਮਾਊਂਟ ਐਵਰੈਸਟ ਤੋਂ ਸਿਰਫ ਦੋ ਹਜ਼ਾਰ ਫੁੱਟ ਥੱਲੇ ਰੈਸਕਿਊ ਕਰਨਾ ਪੈਂਦਾ ਵਾ। ਤੇ ਇਹਨਾਂ ਦੋਨਾਂ ਦੀ ਹਾਲਤ ਇੰਨੀ ਖਰਾਬ ਹੁੰਦੀ ਆ ਕਿ ਇਹਨਾਂ ਦੇ ਨਾਲ ਮਾਊਂਟ ਐਵਰੈਸਟ ਦੇ ਉੱਪਰ ਚੜ੍ਹ ਰਹੇ ਹੋਰ ਬਹੁਤ ਸਾਰੇ ਪਰਬਤ ਰੋਹੀਆਂ ਨੂੰ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਇਹਨਾਂ ਦੋਨਾਂ ਨੂੰ ਥੱਲੇ ਲੈ ਕੇ ਆਉਣਾ ਪੈਂਦਾ। ਤੇ ਨਰਿੰਦਰ ਸਿੰਘ ਯਾਦਵ ਤੇ ਸੀਮਾ ਗੋਸਵਾਮੀ ਨੂੰ ਬਚਾਉਣ ਵਾਲੇ ਗਰੁੱਪ ਦੇ ਪਰਬਤ ਰੋਹੀਆਂ ਦੇ ਵਿੱਚੋਂ ਇੱਕ ਇਨਸਾਨ, ਜਿਹੜਾ ਖੁਦ ਉਸ ਤੋਂ ਬਾਅਦ ਦੁਬਾਰਾ ਮਾਊਂਟ ਐਵਰੈਸਟ ਨੂੰ ਸਰ ਕਰ ਲੈਂਦਾ, ਉਹ ਉਸ ਦਿਨ ਦੀਆਂ ਪੂਰੀਆਂ ਦੀਆਂ ਪੂਰੀਆਂ ਘਟਨਾਵਾਂ ਦੇ ਵੇਰਵੇ ਦਿੰਦਾ। ਤੇ ਉਸ ਤੋਂ ਬਾਅਦ ਉਹ ਨਰਿੰਦਰ ਸਿੰਘ ਯਾਦਵ ਦੇ ਲਈ ਇਹ ਚੀਜ਼ ਕਹਿੰਦਾ ਕਿ ਮਾਊਂਟ ਐਵਰੈਸਟ ਦੀ ਉੱਚੀ ਚੋਟੀ ਤੋਂ ਸਿਰਫ ਦੋ ਹਜ਼ਾਰ ਫੁੱਟ ਥੱਲੇ ਤੱਕ ਰਹਿ ਜਾਣਾ ਵੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਵੱਡੀ ਅਚੀਵਮੈਂਟ ਆ ਤੇ ਨਰਿੰਦਰ ਸਿੰਘ ਯਾਦਵ ਨੂੰ ਇੰਨੀ ਚੀਜ਼ ਦੇ ਉੱਪਰ ਹੀ ਆਪਣੇ ਉੱਪਰ ਫਖਰ ਹੋਣਾ ਚਾਹੀਦਾ ਤੇ ਉਹਨੂੰ ਝੂਠ ਬੋਲਣ ਦੀ ਕੋਈ ਵੀ ਲੋੜ ਨਹੀਂ ਸੀਗੀ। ਨਰਿੰਦਰ ਸਿੰਘ ਯਾਦਵ ਦਾ ਝੂਠ ਐਕਸਪੋਜ਼ ਹੋਣ ਤੋਂ ਬਾਅਦ ਫਰਵਰੀ ਦੋ ਹਜ਼ਾਰ ਇੱਕੀ ਦੇ ਵਿੱਚ ਨੇਪਾਲ ਗਵਰਨਮੈਂਟ ਫਾਈਨਲੀ ਨਰਿੰਦਰ ਸਿੰਘ ਯਾਦਵ ਦਾ ਸਰਟੀਫਿਕੇਟ ਨੂੰ ਖਾਰਜ ਕਰ ਦਿੰਦੀ ਆ ਤੇ ਮਾਊਂਟ ਐਵਰੈਸਟ ਦੇ ਉੱਪਰ ਉਹਦੇ ਚੜ੍ਹਨ ਦੇ ਉੱਪਰ ਛੇ ਸਾਲ ਦੇ ਲਈ ਬੈਨ ਲਾਇਆ ਜਾਂਦਾ। ਤੇ ਜੇ ਤੁਹਾਨੂੰ ਇਹ ਲੱਗ ਰਿਹਾ ਕਿ ਨਰਿੰਦਰ ਸਿੰਘ ਯਾਦਵ ਦੀ ਜਿਹੜੀ ਕਹਾਣੀ ਆ ਉਹ ਇੱਥੇ ਹੀ ਖਤਮ ਹੋ ਚੁੱਕੀ ਆ ਤੇ ਇਹ ਬਹੁਤ ਹੀ ਕ੍ਰੇਜ਼ੀ ਕਹਾਣੀ ਸੀ, ਤਾਂ ਤੁਸੀਂ ਇੱਥੇ ਪੂਰੀ ਤਰ੍ਹਾਂ ਦੇ ਨਾਲ ਗਲਤ ਹੋ, ਕਿਉਂਕਿ ਨਰਿੰਦਰ ਸਿੰਘ ਯਾਦਵ ਦੀ ਕਹਾਣੀ ਇੱਥੇ ਖਤਮ ਨਹੀਂ ਬਲਕਿ ਇੱਥੋਂ ਸ਼ੁਰੂ ਹੁੰਦੀ ਆ। ਕਿਉਂਕਿ ਛੇ ਸਾਲ ਦਾ ਬੈਨ ਨਰਿੰਦਰ ਸਿੰਘ ਯਾਦਵ ਦੇ ਉੱਪਰ ਉਸ ਦਿਨ ਤੋਂ ਇੰਪਲੀਮੈਂਟ ਹੋਇਆ ਜਿਸ ਦਿਨ ਤੋਂ ਉਹਨੇ ਕਲੇਮ ਕੀਤਾ ਸੀਗਾ ਮਾਊਂਟ ਐਵਰੈਸਟ ਦੇ ਉੱਪਰ ਚੜ੍ਹਨਾ, ਮਤਲਬ ਕਿ ਵੀਹ ਮਈ ਦੋ ਹਜ਼ਾਰ ਸੋਲਾਂ ਦੇ ਦਿਨ ਤੋਂ। ਤਾਂ ਫਾਈਨਲੀ ਵੀਹ ਮਈ ਦੋ ਹਜ਼ਾਰ ਬਾਈ ਦੇ ਦਿਨ ਮਾਊਂਟ ਐਵਰੈਸਟ ਦੇ ਉੱਪਰ ਚੜ੍ਹਨ ਦਾ ਉਹਦੇ ਬੈਨ ਦੀ ਪੂਰੀ ਦੀ ਪੂਰੀ ਦਾ ਸਮਾਂ ਖਤਮ ਹੁੰਦਾ ਤੇ ਨਰਿੰਦਰ ਸਿੰਘ ਯਾਦਵ ਅਗਲੇ ਦਿਨ ਹੀ ਬਿਲਕੁਲ ਚੁੱਪਚਾਪ ਕਿਸੇ ਨੂੰ ਬਿਨਾਂ ਦੱਸੇ ਮਾਊਂਟ ਐਵਰੈਸਟ ਦੀ ਚੋਟੀ ਦੇ ਵੱਲ ਨੂੰ ਚੜ੍ਹ ਰਿਹਾ ਹੁੰਦਾ। ਤੇ ਇਸ ਵਾਰ ਨਰਿੰਦਰ ਸਿੰਘ ਯਾਦਵ ਉਹ ਚੀਜ਼ ਕਰਕੇ ਦਿਖਾ ਦਿੰਦਾ ਜਿਹੜੀ ਚੀਜ਼ ਨੂੰ ਕਰਨ ਦਾ ਉਹਨੇ ਸਿਰਫ ਇੱਕ ਸੁਪਨਾ ਦੇਖਿਆ ਸੀ ਤੇ ਪਿਛਲੀ ਵਾਰੀ ਸਿਰਫ ਉਹਦੇ ਤੋਂ ਦੋ ਹਜ਼ਾਰ ਫੁੱਟ ਪਿੱਛੇ ਰਹਿ ਗਿਆ ਸੀ। ਮਹੀਨਿਆਂ ਦੀ ਬਹੁਤ ਹੀ ਜ਼ਬਰਦਸਤ ਟ੍ਰੇਨਿੰਗ ਤੋਂ ਬਾਅਦ ਤੇ ਇੰਨਾ ਲੰਬਾ ਸਮਾਂ ਬਦਨਾਮੀ ਦੀਆਂ ਘੁੰਮਣ ਘੇਰੀਆਂ ਦੇ ਵਿੱਚ ਰਹਿਣ ਤੋਂ ਬਾਅਦ ਨਰਿੰਦਰ ਸਿੰਘ ਯਾਦਵ ਆਪਣੇ ਹਾਲਾਤਾਂ ਦੇ ਨਾਲ ਦੁਬਾਰਾ ਲੜਦਾ ਵਾ ਤੇ ਆਪਣੇ ਚਿਹਰੇ ਤੋਂ ਬਦਨਾਮੀ ਦਾ ਉਹ ਦਾਗ ਹਮੇਸ਼ਾ ਦੇ ਲਈ ਉਤਾਰ ਦਿੰਦਾ ਤੇ ਨਾਲ ਦੀ ਨਾਲ ਹੀ ਦੁਨੀਆ ਨੂੰ ਇਹ ਵੀ ਚੀਜ਼ ਦਿਖਾ ਦਿੰਦਾ ਕਿ ਤੁਸੀਂ ਕਿਸੇ ਵੀ ਤਰ੍ਹਾਂ ਦੀ ਚੀਜ਼ ਤੋਂ ਉੱਭਰ ਸਕਦੇ ਹੋ ਜੇ ਤੁਸੀਂ ਜ਼ਿੰਦਗੀ ਦੇ ਵਿੱਚ ਸਹੀ ਡਿਸੀਜਨ ਲੈਂਦੇ ਰਹਿੰਦੇ ਹੋ। ਤੇ ਨਾਲ ਦੀ ਨਾਲ ਹੀ ਇਸ ਵਾਰ ਸ਼ਾਇਦ ਆਪਣੀ ਪੁਰਾਣੀ ਬਦਨਾਮੀ ਦੇ ਦਾਗ ਨੂੰ ਧੋਣ ਦੇ ਲਈ ਨਰਿੰਦਰ ਸਿੰਘ ਯਾਦਵ ਇੰਡੀਅਨ ਪਰਬਤ ਰੋਹੀਆਂ ਦੇ ਲਈ ਰਿਕਾਰਡ ਬਣਾ ਦਿੰਦਾ। ਉਹਦੇ ਦੁਆਰਾ ਬੇਸ ਕੈਂਪ ਤੋਂ ਮਾਊਂਟ ਐਵਰੈਸਟ ਦੀ ਚੋਟੀ ਨੂੰ ਸਰ ਕਰਨ ਦਾ ਟਾਈਮ ਅੱਜ ਤੱਕ ਵੀ ਕਿਸੇ ਵੀ ਇੰਡੀਅਨ ਪਰਬਤ ਰੋਹੀ ਦੇ ਟਾਈਮ ਦੇ ਨਾਲੋਂ ਘੱਟ ਆ। ਤੇ ਇਸ ਤਰ੍ਹਾਂ ਨਾਲ ਨਰਿੰਦਰ ਸਿੰਘ ਯਾਦਵ ਆਪਣੀ ਸਹੀ ਮਿਹਨਤ ਤੇ ਲਗਨ ਦੇ ਨਾਲ ਇੱਕ ਵਾਰ ਫੇਰ ਤੋਂ ਮੀਡੀਆ ਦੇ ਸਾਹਮਣੇ ਆਉਂਦਾ ਤੇ ਇਸ ਵਾਰ ਕਿਸੇ ਫੇਕ ਕਹਾਣੀ ਦੇ ਨਾਲ ਨਹੀਂ ਬਲਕਿ ਆਪਣੀ ਫਾਈਟਿੰਗ ਸਪਿਰਿਟ ਦੇ ਨਾਲ, ਇੱਕ ਸਹੀ ਸੱਚੀ ਕਹਾਣੀ ਦੇ ਨਾਲ। ਤਾਂ ਇਹ ਸੀਗੀਆਂ ਮਾਊਂਟ ਐਵਰੈਸਟ ਦੇ ਨਾਲ ਜੁੜੀਆਂ ਹੋਈਆਂ ਤਿੰਨ ਸਭ ਤੋਂ ਵੱਡੇ ਫਰਾਡਸ ਦੀਆਂ ਕਹਾਣੀਆਂ ਤੇ ਮੈਨੂੰ ਉਮੀਦ ਆ ਕਿ ਇਹ ਵੀਡੀਓ ਤੁਹਾਨੂੰ ਦਿਲਚਸਪ ਲੱਗਿਆ ਹੋਊ ਤੇ ਨਾਲ ਦੀ ਨਾਲ ਹੀ ਤੁਹਾਡੀ ਜਾਣਕਾਰੀ ਦੇ ਵਿੱਚ ਕੁਝ ਹੱਦ ਤੱਕ ਵਾਧਾ ਜ਼ਰੂਰ ਹੋਇਆ ਹੋਊ। ਤੇ ਇਸੇ ਉਮੀਦ ਦੇ ਨਾਲ ਇਸ ਵੀਡੀਓ ਨੂੰ ਮੈਂ ਇੱਥੇ ਹੀ ਬੰਦ ਕਰ ਰਿਹਾ।